ਸਾਲ ਵਿਕਾਸ ਦੇ ਕੰਮ ਕੀਤੇ। ਤਰਨਤਾਰਨ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ। ਵਿਕਾਸ ਜਿਹੜਾ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਪੰਥਕ ਹਲਕਾ ਜੀ, ਤੇ ਅਸੀਂ ਕਹਿੰਦੇ ਸੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾਉਣ। ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ, ਸਾਡੀ ਬੇਨਤੀ ਜਿਹੜੀ ਉਹ ਸੁਣੀ ਔਰ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ। ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਉਛਾਲਦੇ ਸੀਗੇ, ਉਹਨਾਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਹੈ। ਔਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ ਉਹਨਾਂ ਨੂੰ, ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਹੈ, ਉਹ ਨੋਟ ਕਰ ਲਏ, ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲਏ, ਉਹ ਬੜੀਆਂ ਗੱਪਾਂ ਮਾਰਦੇ ਜੀ ਅਸੀਂ ਇੱਦਾਂ ਕਰਾਂਗੇ ਜੀ ਉੱਦਾਂ ਕਰਾਂਗੇ। ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ 'ਚ ਕੋਈ ਵੋਟ ਨਹੀਂ ਪੈਣ ਵਾਲੀ। ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ, ਚੰਨੀ, ਬਾਜਵਾ, ਰਾਜਾ ਵੜਿੰਗ, ਸਿੱਧੂ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਉਹ ਸੱਤਾਂ ਮੁੱਖ ਮੰਤਰੀਆਂ ਨੂੰ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ। ਨਾ ਕਾਂਗਰਸ ਪੰਜਾਬ 'ਚ ਕਿਤੇ ਲੜਾਈ 'ਚ ਹੈ, ਨਾ ਸਤਾਈ 'ਚ ਕੇ ਲੜਾਈ 'ਚ ਹੋਊਗੀ। ਸਤਾਈ 'ਚ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ।
ਰਾਜਾ ਵੜਿੰਗ ਹੋਣੀ ਕਾਫੀ ਚਰਚਾ 'ਚ ਰਹੇ, ਕਾਫੀ ਤੁੱਕੇ ਬਿਆਨ ਕੀਤੇ, ਕੀ ਲੱਗਦਾ ਕਿੱਲਾ ਕੱਢਿਆ ਲੋਕਾਂ ਨੇ?
ਉਹਨਾਂ ਨੇ ਵੋਟਾਂ ਲੈਣ ਲਈ ਬਹੁਤ ਬੇਤੁਕੇ ਬੇਸੁਰੇ ਬਿਆਨ ਦਿੱਤੇ ਔਰ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਰਾਜੇ ਵੜਿੰਗ ਦੀ ਧੌਣ ਚੋਂ ਬਹੁਤ ਐ ਚੰਗੀ ਤਰ੍ਹਾਂ ਕਿੱਲਾ ਕੱਢਤਾ ਬਾਜਵੇ ਦੀ ਤੇ ਰਾਜਾ ਵੜਿੰਗ ਦੀ। ਇਸ ਕਰਕੇ ਸਰ ਜਿਹੜੀਆਂ ਇਹ ਗੱਲਾਂ ਕਰਦੇ ਆ ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਾਇਆ, ਸਤਾਈ ਚ ਉਸੇ ਵਿਕਾਸ ਦੇ ਨਾਂ ਤੇ ਹੀ ਚੋਣ ਜਿੱਤ ਕੇ ਸਰਕਾਰ ਬਣਾਵਾਂਗੇ।
ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ।
ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲ ਦੇਣ ਤਾਂ ਵੀ ਨਹੀਂ ਜਿੱਤ ਸਕਦੇ, ਜੋ ਮਰਜ਼ੀ ਕਰ।
ਕੀ ਲੱਗਦਾ ਮੁੱਢ ਬੱਝਾ ਸਤਾਈ ਦੀ ਜਿੱਤ ਦਾ?
ਸਤਾਈ ਦੀ ਜਿੱਤ ਦਾ ਮੁੱਢ ਹੈ ਜੀ ਇਹ, ਸਤਾਈ ਦੀ ਜਿੱਤ ਦਾ। ਇਹੀ ਕਹਿੰਦੇ ਸੀਗੇ ਕਿ ਸੈਮੀ ਫਾਈਨਲ ਆ, ਉਹ ਫਾਈਨਲ ਦੀ ਤਿਆਰੀ ਹੋ ਗਈ, ਹੁਣ ਸਤਾਈ 'ਚ ਜਿੱਤਾਂਗੇ।
ਲੱਗਦਾ ਸੈਮੀਫਾਈਨਲ ਜਿੱਤ ਗਈ ਆਮ ਆਦਮੀ ਪਾਰਟੀ।
ਬਿਲਕੁਲ ਜਿੱਤ ਗਈ, ਬਹੁਤ ਆਰਾਮ ਨਾਲ, ਬਹੁਤ ਵਧੀਆ ਢੰਗ ਦੇ ਨਾਲ।
ਵੱਡੀ ਜਿੱਤ ਪ੍ਰਾਪਤ ਹੋਈ, ਕੀ ਕਹਿਣਾ ਚਾਹੋਗੇ ਜੀ?
ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਸਾਢੇ ਤਿੰਨ ਸਾਲ ਵਿਕਾਸ ਦੇ ਕੰਮ ਕੀਤੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ। ਵਿਕਾਸ ਜਿਹੜਾ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਪੰਥਕ ਹਲਕਾ ਜੀ, ਤੇ ਅਸੀਂ ਕਹਿੰਦੇ ਸੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾਉਣ। ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ, ਸਾਡੀ ਬੇਨਤੀ ਜਿਹੜੀ ਉਹ ਸੁਣੀ ਔਰ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ। ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਉਛਾਲਦੇ ਸੀਗੇ, ਉਹਨਾਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਹੈ। ਔਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ ਉਹਨਾਂ ਨੂੰ, ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਹੈ, ਉਹ ਨੋਟ ਕਰ ਲਏ, ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲਏ, ਉਹ ਬੜੀਆਂ ਗੱਪਾਂ ਮਾਰਦੇ ਜੀ ਅਸੀਂ ਇੱਦਾਂ ਕਰਾਂਗੇ ਜੀ ਉੱਦਾਂ ਕਰਾਂਗੇ। ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ 'ਚ ਕੋਈ ਵੋਟ ਨਹੀਂ ਪੈਣ ਵਾਲੀ। ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ, ਚੰਨੀ, ਬਾਜਵਾ, ਰਾਜਾ ਵੜਿੰਗ, ਸਿੱਧੂ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਉਹ ਸੱਤਾਂ ਮੁੱਖ ਮੰਤਰੀਆਂ ਨੂੰ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ। ਨਾ ਕਾਂਗਰਸ ਪੰਜਾਬ 'ਚ ਕਿਤੇ ਲੜਾਈ 'ਚ ਹੈ, ਨਾ ਸਤਾਈ 'ਚ ਕੇ ਲੜਾਈ 'ਚ ਹੋਊਗੀ। ਸਤਾਈ 'ਚ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ।
ਰਾਜਾ ਵੜਿੰਗ ਨੇ ਕਾਫੀ ਚਰਚਾ ਜੁ ਰਹੇ, ਕਾਫੀ ਤੁੱਕੇ ਬਿਆਨ ਕੀਤੇ, ਕੀ ਲੱਗਦਾ ਕਿੱਲਾ ਕੱਢਿਆ ਲੋਕਾਂ ਨੇ?
ਉਹਨਾਂ ਨੇ ਵੋਟਾਂ ਲੈਣ ਲਈ ਬਹੁਤ ਬੇਤੁਕੇ ਬੇਸੁਰੇ ਬਿਆਨ ਦਿੱਤੇ ਔਰ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਰਾਜੇ ਵੜਿੰਗ ਦੀ ਧੌਣ ਚੋਂ ਬਹੁਤ ਐ ਚੰਗੀ ਤਰ੍ਹਾਂ ਕਿੱਲਾ ਕੱਢਤਾ ਬਾਜਵੇ ਦੀ ਤੇ ਰਾਜਾ ਵੜਿੰਗ ਦੀ। ਇਸ ਕਰਕੇ ਸਰ ਜਿਹੜੀਆਂ ਇਹ ਗੱਲਾਂ ਕਰਦੇ ਆ, ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਾਇਆ, ਸਤਾਈ ਚ ਉਸੇ ਵਿਕਾਸ ਦੇ ਨਾਂ ਤੇ ਹੀ ਚੋਣ ਜਿੱਤ ਕੇ ਸਰਕਾਰ ਬਣਾਵਾਂਗੇ।
ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ।
ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲ ਦੇਣ ਤਾਂ ਵੀ ਨਹੀਂ ਜਿੱਤ ਸਕਦੇ, ਜੋ ਮਰਜ਼ੀ ਕਰ।
ਕੀ ਲੱਗਦਾ ਮੁੱਢ ਬੱਝਾ ਸਤਾਈ ਦੀ ਜਿੱਤ ਦਾ?
ਸਤਾਈ ਦੀ ਜਿੱਤ ਦਾ ਮੁੱਢ ਹੈ ਜੀ ਇਹ। ਸਤਾਈ ਦੀ ਜਿੱਤ ਦਾ ਇਹੀ ਕਹਿੰਦੇ ਸੀਗੇ ਕਿ ਸੈਮੀ ਫਾਈਨਲ ਆ, ਉਹ ਫਾਈਨਲ ਦੀ ਤਿਆਰੀ ਹੋ ਗਈ, ਹੁਣ ਸਤਾਈ ਦੀ ਜਿੱਤਾਂਗੇ।
ਲੱਗਦਾ ਸੈਮੀਫਾਈਨਲ ਜਿੱਤ ਗਈ ਆਮ ਆਦਮੀ ਪਾਰਟੀ।
ਬਿਲਕੁਲ ਜਿੱਤ ਗਈ, ਬਹੁਤ ਆਰਾਮ ਨਾਲ, ਬਹੁਤ ਵਧੀਆ ਢੰਗ ਦੇ ਨਾਲ।